ਹੈਲੋ ਗੁੱਡ ਈਵਨਿੰਗ ਮੈਮ ਸਸਰੀ ਘਰ ਬੈਣ ਜੀ ਮੈਮ ਤੁਮ ਵੈਸਟਰਨ ਕੈਰੀਅਰ ਇਮੀਗ੍ਰੇਸ਼ਨ ਪਟੰਡਾ ਸੇ ਬਾਤ ਕਰ ਰਹੇ ਹਾਂ ਜੀ ਹਾਂ ਜੀ ਕਰੋਗਾ ਮੈਮ ਆਪਕੀ ਇਨਕੁਆਰੀ ਆਈ ਹੋਈ ਏ ਕੇ ਫੌਰਨ ਜਾਣੇ ਕੇ ਲਿਏ ਕੀ ਆਪ ਫੌਰਨ ਜਾਣਾ ਚਾਹਤੇ ਹੋ ਨਹੀਂ ਮੈਂ ਕਿਤੇ ਜਾਣਾ ਮੈਂ ਕਿਤੇ ਜਾਣਾ ਮੈਂ ਤਾਂ ਲੁਧਿਆਣੇ ਨੂੰ ਜਾਣਾ ਬੜੀ ਕੁੜੀ ਦੇ ਜਿਹੜੀ ਕੁੜੀ ਏ ਵੱਡੀ ਉਹਦਾ ਬਰਥਡੇ ਆ ਬਰਥਡੇ ਮੈਮ ਆਪ ਫ੍ਰੀਕਨ ਚਿੰਜੀ ਦੀ ਵਾਈਫ ਹੋ ਰਹੇ ਹੋ ਕੀ ਨੂਆ ਹੋ ਹੀ ਬੋਲਦੀ ਹਾਂ ਮੈਮ ਆਪਕੇ ਸਮਝ ਨਹੀਂ ਆ ਰਹੀ ਮੇਰੇ ਕੋ ਆਪ ਹੁਣੇ ਬਾਤ ਕਰਵਾ ਸਕਤੇ ਹੋ ਰੁਕ ਜਾ ਕਰਵਾਉਣਾ ਨਾ ਡਰਿੰਕ ਬੈਠਾ ਸੀ ਉਹ ਕਰਵਾਉਣੀ ਹੈ ਰੁਕ ਜਾ ਵੇਟ ਕਰ ਲਾ ਕੋਈ ਬਾਤ ਨਹੀਂ ਮੈਮ ਆਪ ਬਾਤ ਕਰਵਾ ਹਾਂ ਹੈਲੋ ਹੈਲੋ ਬੋਲੋ ਪੁੱਤ ਗੁੱਡ ਇਵਨਿੰਗ ਸਰ ਉਹ ਸਤਿ ਸ੍ਰੀ ਅਕਾਲ ਪੁੱਤ ਸਤਿ ਸ੍ਰੀ ਅਕਾਲ